ਹਾਂਜੀ, ਹੁਣ ਜਿਹੜੀ ਇੱਕ ਵੀਡੀਓ ਹੋਰ ਸਾਹਮਣੇ ਆ ਗਈ ਆ, ਜਿਹੜੀ ਕਿ ਬਈ Kamal Kaur ਭਾਬੀ ਦੀ ਇੱਕ CCTV ਕੈਮਰੇ ਦੀ ਵੀਡੀਓ ਨਵੀਂ ਸਾਹਮਣੇ ਆ ਗਈ ਆ, ਜਿਹਦੇ ਵਿੱਚ ਬਹੁਤ ਵੱਡੇ ਖੁਲਾਸੇ ਕਰਨ ਜਾ ਰਹੇ ਆ। ਤਾਂ ਪਹਿਲਾਂ ਚੈਨਲ ਤੇ ਬਣੇ ਰਹੋ, ਇੱਕ ਵੀਡੀਓ ਸੁਣਾਵਾਂਗੇ 2 ਮਿੰਟ ਦੀ, ਫਿਰ ਆਪਾਂ ਕਰਾਂਗੇ ਵਿਚਾਰ ਸਾਂਝੇ। ਤਾਂ ਸੁਣੋ ਵੀਡੀਓ।
ਹੁਣ ਪੁਲਿਸ ਦਾ ਵੀ ਬਿਆਨ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਪੁਲਿਸ ਨੇ ਦੱਸਿਆ ਹੈ ਕਿ ਕਮਲ ਭਾਬੀ ਕਦੋਂ ਆਪਣੇ ਘਰੋਂ ਨਿਕਲੀ ਸੀ ਅਤੇ ਉਸ ਦਾ ਕਿੱਥੇ ਜਾਣ ਦਾ ਪਲਾਨ ਸੀ। ਪੁਲਿਸ ਦੇ ਵੱਲੋਂ ਦਿੱਤੇ ਬਿਆਨ ਅਨੁਸਾਰ ਕਮਲ ਭਾਬੀ 9 ਤਰੀਕ ਨੂੰ ਘਰੋਂ ਨਿਕਲੀ ਸੀ ਅਤੇ ਉਸਨੇ ਘਰੇ ਕਿਹਾ ਸੀ ਕਿ ਮੈਂ ਇੱਕ ਸ਼ੂਟ ਦੇ ਉੱਤੇ ਚੱਲੀ ਹਾਂ, ਇੱਕ ਪ੍ਰਮੋਸ਼ਨ ਦੇ ਉੱਤੇ ਚੱਲੀ ਹਾਂ ਤੇ ਜਲਦ ਹੀ ਘਰ ਵਾਪਸ ਆਵਾਂਗੀ, ਪਰ ਕਮਲ ਭਾਬੀ ਉਸ ਤੋਂ ਬਾਅਦ ਘਰ ਵਾਪਸ ਨਹੀਂ ਪਰਤੀ। ਹੁਣ ਇੱਕ ਸੀਸੀਟੀਵੀ ਵੀਡੀਓ, ਨਵੀਂ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਿਸ ਗੱਡੀ ਦੇ ਵਿੱਚ ਕਮਲ ਭਾਬੀ ਦੀ ਲਾਸ਼ ਮਿਲੀ ਹੈ, ਉਹ ਗੱਡੀ ਹੈ ਅਤੇ ਉਸ ਗੱਡੀ ਦੇ ਵਿੱਚੋਂ ਇੱਕ ਸ਼ਖਸ ਉਤਰਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਇਸ ਸੀਸੀਟੀਵੀ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਇਹ ਗੱਡੀ ਖੜੀ ਹੋਈ ਹੈ, ਜਿਸ ਦੇ ਵਿੱਚੋਂ ਕਮਲ ਭਾਬੀ ਦੀ ਲਾਸ਼ ਮਿਲੀ ਹੈ ਅਤੇ ਇਸੇ ਗੱਡੀ ਦੇ ਵਿੱਚੋਂ ਇੱਕ ਅਣਪਛਾਤਾ ਵਿਅਕਤੀ ਉਤਰਦਾ ਹੋਇਆ ਨਜ਼ਰ ਆ ਰਿਹਾ ਹੈ। ਫੋਨ ਦੇ ਉੱਤੇ ਗੱਲ ਕਰਦਾ ਹੋਇਆ ਪਾਰਕਿੰਗ ਦੇ ਵਿੱਚੋਂ ਬਾਹਰ ਚਲਿਆ ਜਾਂਦਾ ਹੈ। ਪੁਲਿਸ ਹੁਣ ਇਸ ਸ਼ਖਸ ਦੀ ਪਛਾਣ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਆਖਿਰਕਾਰ ਕਮਲ ਭਾਬੀ ਦਾ ਕਤਲ ਕਿਸਨੇ ਕੀਤਾ ਹੈ, ਪਰ ਸੀਸੀਟੀਵੀ ਵੀਡੀਓ ਜ਼ਰੂਰ ਹੱਥ ਲੱਗ ਗਈ ਹੈ ਅਤੇ ਇਸ ਸੀਸੀਟੀਵੀ ਦੇ ਆਧਾਰ ਦੇ ਉੱਤੇ ਪੁਲਿਸ ਦੇ ਵੱਲੋਂ ਹੁਣ ਕਾਰਵਾਈ ਕੀਤੀ ਜਾਣੀ ਹੈ। ਤਾਂ ਦੱਸ ਦਈਏ ਕਿ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚੋਂ ਇੱਕ ਗੱਡੀ ਦੇ ਵਿੱਚੋਂ ਕਮਲ ਭਾਬੀ ਦੀ ਲਾਸ਼ ਮਿਲੀ ਹੈ। Kamal Kaur ਭਾਬੀ ਦੇ ਨਾਂ ਦੇ ਨਾਲ ਇਹ ਕੁੜੀ ਮਸ਼ਹੂਰ ਸੀ, ਲੁਧਿਆਣੇ ਦੀ ਰਹਿਣ ਵਾਲੀ ਸੀ। ਵਲਗਰ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਇਸ ਦੇ ਵੱਲੋਂ ਪਾਈਆਂ ਜਾਂਦੀਆਂ ਸਨ ਅਤੇ ਵਿਵਾਦਤ ਕੁੜੀ ਜਿਹੜੀ ਹੈ ਉਹ ਲੁਧਿਆਣੇ ਦੀ ਰਹਿਣ ਵਾਲੀ ਸੀ। ਤਾਂ ਪੁਲਿਸ ਦੇ ਕੀ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਸੀਸੀਟੀਵੀ ਵੀਡੀਓ ਵੀ ਦਿਖਾਉਂਦੇ ਹਾਂ, ਜਿਸ ਦੇ ਵਿੱਚ ਇੱਕ ਗੱਡੀ ਨਜ਼ਰ ਆ ਰਹੀ ਹੈ ਤੇ ਗੱਡੀ ਦੇ ਵਿੱਚੋਂ ਹੀ ਕਮਲ ਭਾਬੀ ਦੀ ਲਾਸ਼ ਮਿਲੀ ਹੈ ਤੇ ਇਸ ਗੱਡੀ ਦੇ ਵਿੱਚੋਂ ਇੱਕ ਅਣਪਛਾਤਾ ਵਿਅਕਤੀ ਵੀ ਉਤਰਦਾ ਨਜ਼ਰ ਆਉਂਦਾ ਹੈ ਤੇ ਪਾਰਕਿੰਗ ਦੇ ਵਿੱਚੋਂ ਬਾਹਰ ਜਾਂਦਾ ਉਸ ਨੂੰ ਦੇਖਿਆ ਜਾ ਸਕਦਾ ਹੈ।
ਕੱਲ੍ਹ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮੌਸੂਲ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਇਹ ਆਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਪਾਰਕ ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਮੈਲ ਆ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ, ਜੋ ਕਿ ਇੱਕ ਲੇਡੀ ਦੀ ਸੀਗੀ। ਫਸਟ ਜਿਹੜੀ ਸੀਗੀ ਲੇਡੀ ਦੀ ਜਿਹੜੀ ਪਛਾਣ ਨਹੀਂ ਹੋ ਸਕੀ ਸੀਗੀ, ਪਰ ਬਾਅਦ ਦੇ ਵਿੱਚ ਸਾਡੇ ਵੱਲੋਂ ਪੁਲਿਸ ਵੱਲੋਂ ਜਦੋਂ ਮੌਕਾ ਦੇ ਉੱਪਰ ਪੜਤਾਲ ਕੀਤੀ ਗਈ, ਗੱਡੀ ਦਾ ਨੰਬਰ ਤੇ ਹੋਰ ਜਿਹੜੇ ਐਂਗਲਸ ਤੋਂ ਜਾਂਚ ਕਰਨ ਤੋਂ ਇਹ ਪਾਇਆ ਗਿਆ ਕਿ ਇਹ ਲੜਕੀ ਦਾ ਨਾਮ ਕੰਚਨ ਕੁਮਾਰੀ ਏਲੀਅਸ Kamal Kaur, ਪੁੱਤਰੀ ਬਰਸਾਤੀ ਲਾਲ, ਇਹ ਲక్ష్ਮਣ ਕਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ ਤੇ ਇਹਦੀ ਏਜ ਕਰੀਬ 30 ਸਾਲ ਦੇ ਕਰੀਬ ਹੈਗੀ ਹੈ। ਇਹ ਮਿਤੀ 9 ਤਰੀਕ ਨੂੰ ਆਪਣੇ ਘਰ ਦੇ ਵਿੱਚੋਂ ਆਪਣੀ ਮਾਤਾ ਨੂੰ ਇਹ ਕਹਿ ਕੇ ਆਈ ਸੀ ਕਿ ਇਹ ਬਠਿੰਡੇ ਦੇ ਵਿੱਚ ਕਿਸੇ ਪ੍ਰਮੋਸ਼ਨ ਇਵੈਂਟ ਵਾਸਤੇ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਉਹਨਾਂ ਦੀ ਇਹਦੇ ਨਾਲ ਰਾਬਤਾ ਨਹੀਂ ਹੋਇਆ ਤੇ ਕੱਲ੍ਹ ਜਿਹੜੀ ਹੈਗੀ ਡੈੱਡ ਬੋਡੀ ਇਹਦੀ ਪਾਰਕਿੰਗ ਦੇ ਵਿੱਚੋਂ ਮਿਲੀ ਹੈ। ਸੋ ਪ੍ਰੀਲਿਮਿਨਰੀ ਜਿਹੜੀ ਹਾਲਾਤਾਂ ਤੋਂ ਇਹੀ ਲੱਗ ਰਿਹਾ ਕਿ ਜਿਹੜੇ ਹੈਗੇ ਕਿਸੇ ਅਣਪਛਾਤੇ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਕੇ ਇਹ ਗੱਡੀ ਜਿਹੜੀ ਹੈਗੀ ਤੇ ਪਾਰਕ ਕਰਕੇ ਲਾਸ਼ ਨੂੰ ਡੰਪ ਕਰਕੇ ਆਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਹੀ ਗੱਡੀ ਦਾ ਪਾਰਕ ਕਰਕੇ ਭੱਜ ਗਏ।
ਹਾਂਜੀ, ਇਹ ਜੋ ਹੁਣ ਦੀਆਂ ਵੀਡੀਓ ਸੀ ਜੋ ਬਈ ਕੈਮਰੇ ਦੇ ਸਾਹਮਣੇ ਆ ਗਈਆਂ, ਪਰ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ, ਕਿਉਂਕਿ ਜੇ ਗੱਲ ਕਰੀਏ ਇਹ ਮਾਮਲੇ ਨੂੰ ਲੈ ਕੇ, ਮਾਮਲਾ ਬਹੁਤ ਭਖ ਗਿਆ ਤੇ ਹਾਈਲਾਈਟ ਮੁੱਦਾ ਖਬਰ ਬਣ ਚੁੱਕੀ, ਜਿਹਦੇ ਵਿੱਚ ਹੁਣ ਸਵਾਲ ਇਹ ਉੱਠਦੇ ਆ ਵੀ ਇਹਦਾ ਕਤਲ ਕਿਸ ਨੇ ਕੀਤਾ। ਤਾਂ ਜਿਹੜਾ ਹੁਣ ਪੰਜਾਬ ਪੁਲਿਸ ਵੱਲੋਂ ਇਹ ਪੂਰੀ ਤਰ੍ਹਾਂ ਆਪਣੇ ਬੰਨੀਓਂ ਜਾਂਚ ਕੀਤੀ ਜਾਂਦੀ ਹੈ ਤੇ ਪਰ ਜਿਹੜਾ ਉਹ ਸ਼ਖਸ ਆ ਉਹਦੀ ਕੈਮਰੇ ਦੇ ਵਿੱਚ ਵੀਡੀਓ ਕੈਦ ਹੋ ਜਾਂਦੀ ਹੈ। ਤਾਂ ਹੁਣ ਜਿਹੜੇ ਕਿ ਉਹਦੇ ਕੈਮਰੇ ਦੇ ਵਿੱਚ ਵੀਡੀਓ ਕੈਦ ਹੋਣ ਕਾਰਨ ਉਹਦਾ ਚਿਹਰਾ ਚੰਗੀ ਤਰ੍ਹਾਂ ਸਾਫ਼ ਦਿਖਾਈ ਨਹੀਂ ਦੇ ਰਿਹਾ, ਪਰ ਫਿਰ ਵੀ ਇਹ ਜਾਂਚ ਸ਼ੁਰੂ ਆ, ਪਰ ਲੇਕਿਨ ਹਜੇ ਤੱਕ ਮਾਮਲਾ ਸਾਹਮਣੇ ਨਹੀਂ ਆਇਆ, ਹਜੇ ਤੱਕ ਜਿਹੜਾ ਆਰੋਪੀ ਆ ਕੋਈ ਵੀ ਗ੍ਰਿਫਤਾਰ ਨਹੀਂ ਹੋਇਆ। ਤੇ ਪਰ ਇਹ ਜਿਵੇਂ ਦੱਸਿਆ ਜਾਂਦਾ, ਜਿਹੜੀ Kamal Kaur ਭਾਬੀ ਦੇ ਨਾਂ ਤੇ ਜਾਣੀ ਜਾਂਦੀ ਆ, ਇੰਸਟਾਗ੍ਰਾਮ ਤੇ ਰੀਲਾਂ ਪਾਉਂਦੀ ਸੀ, ਕਈ ਅਕਾਊਂਟ ਦੱਸੇ ਜਾਂਦੇ ਆ। ਤੇ ਜਿਵੇਂ ਇਹਦੇ ਪਰਿਵਾਰ ਦਾ ਦੱਸਣਾ ਵੀ ਇਹ ਸਾਡੇ ਪਰਿਵਾਰ ਦਾ ਇੱਕ ਜਿਹੜਾ ਹਿੱਸਾ ਸੀ ਤੇ ਜਿਹੜਾ ਸਾਡੇ ਘਰ ਦੇ ਮੈਂਬਰ ਸਾਰਿਆਂ ਦਾ ਦਾਣਾ ਪਾਣੀ ਇਹਦੇ ਪੱਲੋਂ ਚੱਲਦਾ ਸੀ, ਤੇ ਜਿਹਦੇ ਵਿੱਚ ਸਾਨੂੰ ਹੁਣ ਬਹੁਤ ਮੁਸ਼ਕਲ ਹੋ ਜੂ। ਤਾਂ ਜਿਹਦੇ ਵਿੱਚ ਦੱਸਿਆ ਜਾਂਦਾ ਇਹਦੇ ਵਿੱਚ ਦੋ ਭਰਾ ਤੇ ਜਿਹੜਾ ਇੱਕ ਭੈਣ ਤੇ ਉਹਨਾਂ ਦੇ ਚਾਰ ਬੱਚੇ ਦੱਸਿਆ ਜਾਂਦਾ ਪਿੰਡ ਬੰਨੀਓ। ਤੇ ਪਰ ਲੇਕਿਨ ਜਿਹੜੇ ਹੁਣ ਗੱਲ ਇਹੀ ਆ ਵੀ ਕੁਝ ਕੁ ਲੋਕ ਕਮੈਂਟ ਕਰ ਰਹੇ ਆ ਥੱਲੇ ਵੀ ਜੋ ਜਿੰਨੀਆਂ ਵੀ ਵੀਡੀਓ ਆਪਾਂ ਦੇਖ ਰਹੇ ਆ ਵੀ ਚੰਗਾ ਹੋਇਆ, ਮਾੜਾ ਹੋਇਆ, ਇਹ ਹੋਇਆ, ਉਹ ਹੋਇਆ, ਵੀ ਕਿਉਂਕਿ ਗਲਤ ਵੀਡੀਓ ਪਾਉਂਦੀ ਸੀ। ਤੇ ਪਰ ਹੁਣ ਕੁਝ ਕੁ ਸਵਾਲ ਇਹ ਉੱਠਦੇ ਆ ਵੀ ਜਿਹੜਾ ਕਿ ਹੁਣ ਜਦੋਂ ਆਪਣੇ ਜਹਾਨ ਤੋਂ ਚਲੀ ਗਈ, ਵੀ ਹੁਣ ਕਿਸੇ ਦਾ ਸਵਾਲ ਕਰਨ ਦਾ ਕੋਈ ਹੱਕ ਬਣਦਾ ਨਹੀਂ। ਤਾਂ ਜਿਹਦੇ ਵਿੱਚ ਹੁਣ ਗੱਲ ਇੰਨੀ ਕੁ ਆ ਵੀ ਜਿਹਦੇ ਵਿੱਚ ਹੁਣ ਮਾਮਲਾ ਹਾਲੇ ਤੱਕ ਆਰੋਪੀ ਗ੍ਰਿਫਤਾਰ ਨਹੀਂ ਹੋਇਆ, ਕਿਉਂਕਿ ਜੇ ਗੱਲ ਕਰੀਏ ਆਪਾਂ ਸੋਸ਼ਲ ਮੀਡੀਆ ਤੇ ਹਜੇ ਬਹੁਤ ਖਬਰਾਂ ਆ ਰਹੀਆਂ, ਇੱਥੋਂ ਫੜ ਲਿਆ ਜੀ, ਉਹ ਫੜ ਲਿਆ, ਇਹ ਸਭ ਝੂਠ ਆ। ਤੇ ਹਾਲੇ ਤੱਕ ਜਿਹੜਾ ਕਿ ਇਨਕੁਆਇਰੀ ਚੱਲੀ ਜਾਂਦੀ ਆ, ਹਜੇ ਮਾਮਲਾ ਕੱਲ੍ਹ ਹੀ ਪਤਾ ਲੱਗਿਆ, ਕਿਉਂਕਿ 2-3 ਦਿਨਾਂ ਤੋਂ ਲਾਸ਼ ਸੜ ਰਹੀ ਸੀ ਅਵਦੇਸ਼ ਹਸਪਤਾਲ ਦੇ ਵਿੱਚ, ਜਿਹੜਾ ਬਠਿੰਡਾ ਰੋਡ ਤੇ ਬਣਿਆ, ਬਠਿੰਡਾ ਤੇ ਬਰਨਾਲਾ ਦੇ ਵਿੱਚ ਵਿੱਚ ਜੀ। ਤਾਂ ਉੱਥੇ ਇਹ ਜਿਹੜੀ ਗੱਡੀ ਦੀ ਪਿਛਲੀ ਸੀਟ ਹੁੰਦੀ ਆ, ਉੱਥੋਂ ਇਹ ਲਾਸ਼ ਜਦੋਂ ਕਿ ਬਦਬੂ ਆਉਣ ਦੇ ਕਾਰਨ ਪਤਾ ਲੱਗਿਆ ਪਾਰਕਿੰਗ ਦੇ ਵਿੱਚ ਕੀ ਵਜ੍ਹਾ, ਕਿੱਥੋਂ ਮੁਸ਼ਕ ਆ ਰਿਹਾ, ਤਾਂ ਇਹ ਬਦਬੂ ਆਉਣ ਦੇ ਕਾਰਨ ਲੋਕਾਂ ਨੇ ਜਦੋਂ ਦੇਖੀ, ਜਾਂਚ ਕਰੀ ਤਾਂ ਉਹ ਥੱਲੇ ਖੂਨ ਡੁੱਲ੍ਹਿਆ ਹੋਇਆ ਦੇਖਿਆ, ਤਾਂ ਉਹਨਾਂ ਨੇ ਨਾਲ ਦੀ ਨਾਲ ਪੁਲਿਸ ਸੱਦੀ ਪੰਜਾਬ ਦੀ। ਤੇ ਜਦੋਂ ਪੁਲਿਸ ਪਹੁੰਚਦੀ ਆ ਉੱਥੇ ਤਾਂ ਸੀਟੀਸੀ ਕੈਮਰੇ ਚੈੱਕ ਹੁੰਦੇ ਆ। ਸੀਟੀਸੀ ਕੈਮਰਿਆਂ ਦੇ ਵਿੱਚ ਜਿਹੜਾ ਕਿ ਇੱਕ ਨੌਜਵਾਨ ਸਿੱਖ ਉਹਦੇ ਵਿੱਚ ਦਿਖਾਈ ਹੁੰਦਾ ਨਜ਼ਰ, ਪਰ ਲੇਕਿਨ ਸਾਫ਼ ਤਰੀਕੇ ਨਾਲ ਚਿਹਰਾ ਨਹੀਂ ਦਿਸ ਰਿਹਾ ਸੀਟੀਸੀ ਕੈਮਰਿਆਂ ਦੇ ਵਿੱਚ। ਪਰ ਲੇਕਿਨ ਜਾਣਕਾਰੀ ਹਜੇ ਆਪਣੇ ਬੰਨੀਓਂ ਇਨਕੁਆਇਰੀ ਕਰ ਰਹੇ ਆ। ਤੇ ਪਰ ਜਿਹੜਾ ਉਹਦਾ ਕੱਲ੍ਹ ਸੰਸਕਾਰ ਹੋ ਚੁੱਕਿਆ, ਜਿਹਦੇ ਵਿੱਚ ਇਹ ਪਰਿਵਾਰ ਦਾ ਇਹ ਕਹਿਣਾ ਤੇ ਉਹ ਲੋਕਾਂ ਦਾ ਕੀ ਕਹਿਣਾ ਸੀ ਵੀ ਦੇਖੋ, ਜਿਹੜੀਆਂ ਇਹਦੀਆਂ ਸੋਸ਼ਲ ਮੀਡੀਆ ਤੇ ਜਿੰਨੀਆਂ ਵੀ ਵੀਡੀਓ ਸੀ, ਮੀਡੀਆ ਦੇ ਵਿੱਚ ਜਿਹੜੀਆਂ ਵੀਡੀਓ ਦੇਖਦੇ ਆ ਲੋਕ, ਉਹ ਕੋਈ ਅੱਡ ਤਰੀਕਾ ਸੀ, ਪਰ ਜਿਹੜਾ ਉੱਥੋਂ ਦਾ ਰਹਿਣ ਦਾ ਤਰੀਕਾ ਉਹ ਆਮ ਲੋਕਾਂ ਵਾਂਗੂ ਸੀ। ਕੋਈ ਐਸਾ ਕੋਈ ਗਲਤ ਕੱਪੜੇ ਨਹੀਂ ਪਹਿਨਦੀ ਸੀ, ਚੰਗੇ ਲੋਕਾਂ ਨਾਲ ਵੀ ਮੰਨ ਕੇ ਚਲੋ ਵਰਤਾਵ ਹੁੰਦਾ ਸੀ, ਕੋਈ ਗਲਤ ਵਰਤਾਪ ਨਹੀਂ ਸੀਗਾ ਉਹਦਾ, ਵੀ ਪਿੰਡ ਦੇ ਵਿੱਚ ਰਹਿਣ ਵਾਲੀ ਸੀ, ਜਿਹੜੀ ਕਿ ਇੱਕ ਲੁਧਿਆਣਾ ਦੀ ਦੱਸੀ ਜਾਂਦੀ ਹੈ ਤੇ ਉਹ Bathinda ਦੇ ਵਿੱਚ ਇਹਦਾ ਕਤਲ ਹੁੰਦਾ। Bathinda ਦੀ ਪਾਰਕ ਦੇ ਵਿੱਚ ਜਿਹੜਾ ਇੱਕ ਹਸਪੀਟਲ ਆ, ਅਵਧੇਸ਼ ਹਸਪੀਟਲ, ਉਹ ਸਾਰਿਆਂ ਨੂੰ ਪਤਾ ਕਿਉਂਕਿ ਖਬਰਾਂ ਆ ਚੁੱਕੀਆਂ ਤੇ ਪਰ ਮਾਮਲਾ ਹਾਲੇ ਤੱਕ ਸਾਹਮਣੇ ਨਹੀਂ ਆਇਆ। ਤਾਂ ਅੱਜ ਦੀ ਜੋ ਵੀਡੀਓ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਆ, ਜਿਵੇਂ ਕਿ Kamal Kaur ਭਾਬੀ ਨੂੰ ਲੈ ਕੇ ਜੋ ਇਹ ਮਾਮਲਾ ਬਹੁਤ ਭਖਿਆ ਹੋਇਆ ਤੇ ਹਜੇ ਪੂਰਾ ਮਾਮਲਾ ਸਾਹਮਣੇ ਨਹੀਂ ਆਇਆ ਵੀ ਕੌਣ ਦੋਸ਼ੀ ਆ। ਹਜੇ ਤੱਕ ਉਹਦਾ ਨਾਮ ਅਤਾ ਪਤਾ ਕੁਝ ਨਹੀਂ ਪਤਾ ਲੱਗਿਆ। ਜਿੱਥੋਂ ਤੱਕ ਬਈ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।